ਇਹਦੀ ਬੰਨ ਲਾਈਟ ਜਗਾ ਦੇਣੀ।
ਹਾਂਜੀ ਹਾਂਜੀ ਅਮਨ ਸਾਹਿਬ, ਕੀ ਮਸਲਾ ਹੈ ਜਿਹੜਾ ਅੱਜ ਅਕਾਲੀ ਦਲ ਦੀ ਵੀ ਲੀਡਰਸ਼ਿਪ ਤੇ ਸ਼ਹਿਰ ਵਾਸੀ ਵਾਠਰਵਾੜਾ ਦੇ ਜੇ ਥਾਣੇ ਦੇ ਬਾਹਰ ਤੁਸੀਂ ਇਕੱਠੇ ਹੋਏ ਹੋ?
ਅੱਜ ਇੱਕ ਹੈਰਾਨੀਜਨਕ ਘਟਨਾ ਮਲੋਟ ਸ਼ਹਿਰ ਵਿੱਚ ਹੋਈ ਹੈ। ਅੱਜ ਬੁਰਜਾ ਫਾਟਕ ਤੇ ਜੋ ਨਸ਼ੇ ਦਾ ਕਾਰੋਬਾਰ ਪਿਛਲੇ ਲੰਬੇ ਸਾਲਾਂ ਤੋਂ ਚੱਲ ਰਿਹਾ ਹੈ, ਕਈ ਸਾਲਾਂ ਤੋਂ, ਛੇ ਸਾਲਾਂ ਤੋਂ ਮਹੱਲੇ ਵਾਲੇ ਦੱਸ ਰਹੇ ਆ ਵੀ ਨਸ਼ੇ ਦਾ ਕਾਰੋਬਾਰ ਬੁਰਜਾ ਫਾਟਕ ਤੇ ਚੱਲ ਰਿਹਾ ਹੈ। ਮਹੱਲੇ ਵਾਲਿਆਂ ਨੇ ਪਰੇਸ਼ਾਨ ਹੋ ਕੇ ਜਿਹੜੇ ਨਸ਼ਾ ਤਸਕਰ ਉੱਥੇ ਬੈਠੇ ਹੈ, ਉਹਨਾਂ ਨੂੰ ਸਬੂਤਾਂ ਸਮੇਤ ਗ੍ਰਿਫਤਾਰ ਕਰਵਾਇਆ ਤੇ ਪਤਾ ਨਹੀਂ ਕੀ ਹਾਲਾਤ ਬਣੇ, ਨਸ਼ਾ ਤਸਕਰਾਂ ਨੂੰ ਤਾਂ ਗ੍ਰਿਫਤਾਰ ਕੀਤਾ ਗਿਆ, ਪਰ ਨਾਲ ਨਾਲ ਜਿਨ੍ਹਾਂ ਮਹੱਲੇ ਵਾਲਿਆਂ ਨੇ, ਜਿਨ੍ਹਾਂ ਨੌਜਵਾਨਾਂ ਨੇ ਇਕੱਠੇ ਹੋ ਕੇ ਇਹਨਾਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦੀ ਗ੍ਰਿਫਤਾਰੀ ਲਈ ਧਰਨਾ ਵੀ ਲਾਇਆ, ਉਹਨਾਂ ਬੱਚਿਆਂ ਨੂੰ ਚੱਕ ਕੇ, ਛੇ ਬੱਚਿਆਂ ਨੂੰ ਚੱਕ ਕੇ ਇੱਥੇ ਥਾਣੇ ਲਿਆਂਦਾ ਗਿਆ ਹੈ। ਤੇ ਮੈਨੂੰ ਲੱਗਦਾ ਦੁਪਹਿਰੇ ਦੋ ਵਜੇ ਦੇ ਥਾਣੇ 'ਚ, ਦੁਪਹਿਰੇ ਦੋ ਵਜੇ ਦੇ ਉਹਨਾਂ ਨੂੰ ਥਾਣੇ 'ਚ ਬਹਾਇਆ ਹੋਇਆ ਹੈ। ਉਹਨਾਂ ਦੇ ਮੋਟਰਸਾਈਕਲ, ਉਹਨਾਂ ਦੇ ਟਰੈਕਟਰ, ਗੱਡੀਆਂ, ਕਾਰਾਂ, ਟੈਂਟ ਦਾ ਸਮਾਨ ਸਾਰਾ ਕੁਝ ਚੱਕ ਕੇ ਜਿਹੜੇ ਮਹੱਲੇ ਵਾਲੇ ਨਸ਼ਾ ਤਸਕਰਾਂ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਦਾ ਸਮਾਨ ਚੱਕ ਕੇ ਲੈ ਆਂਦਾ।
ਹੂੰ
ਇਹ ਹੈਰਾਨੀਜਨਕ ਗੱਲ ਹੋਈ ਹੈ ਤੇ ਮੇਰੀ ਐਸਐਚਓ ਸਿਟੀ ਨਾਲ ਗੱਲ ਨਹੀਂ ਹੋ ਸਕੀ, ਉਹਨਾਂ ਦਾ ਫੋਨ ਨਹੀਂ ਲੱਗ ਰਿਹਾ ਸੀ। ਮੇਰੀ ਐਸਪੀਐਚ ਮੈਮ ਹਰਕਮਲ ਜੀ ਨਾਲ ਗੱਲ ਹੋਈ ਹੈ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਵੀ ਮੇਰੀ ਡੀਐਸਪੀ ਮਲੋਟ ਨਾਲ ਗੱਲ ਹੋ ਗਈ ਹੈ ਤੇ ਇਹ ਜਿਹੜਾ ਇਨਸੀਡੈਂਟ ਹੋਇਆ ਇਹਦਾ ਛੇਤੀ ਉਹ ਹੱਲ ਕਰਦੇ ਹੈ ਤੇ ਜਿਹੜੇ ਛੇ ਬੱਚੇ ਗ੍ਰਿਫਤਾਰ ਕੀਤੇ ਗਏ ਬੁਰਜਾ ਫਾਟਕ ਤੋਂ, ਉਹਨਾਂ ਨੂੰ ਜਲਦੀ ਰਿਹਾ ਕੀਤਾ ਜਾਊਗਾ।
ਜਦੋਂ ਥਾਣੇ ਆਏ ਤਾਂ ਪੁਲਿਸ ਦਾ ਕੀ ਮਤਲਬ ਸੀ ਰਵੱਈਆ ਸੀ ਇਹਦੇ ਥਾਣੇ ਵਿੱਚ ਆ ਕੇ?
ਪੁਲਿਸ ਜੇ ਹੁਣ ਮੈਂ ਥਾਣੇ ਆਇਆ, ਥੋੜੀ ਦੇਰ ਪਹਿਲਾਂ ਹੀ ਆਇਆ, ਪਹਿਲਾਂ ਪ੍ਰਧਾਨ ਜੀ ਆਏ ਸੀ ਅਸ਼ੋਕ ਬਜਾਜ ਜੀ, ਅਸੀਂ ਇੱਥੇ ਆਏ ਹਾਂ ਤਾਂ ਥਾਣੇ 'ਚ ਕੋਈ ਜਿਹੜਾ ਜ਼ਿੰਮੇਵਾਰ ਅਫਸਰ ਹੈ ਨਹੀਂ, ਐਸਐਚਓ ਸਾਹਿਬ ਥਾਣੇ ਵਿੱਚ ਹੈ ਨਹੀਂ ਸੀਗੇ। ਸਾਡੀ ਜਿਹੜਾ ਮੌਕੇ ਤੇ ਮੁੰਸ਼ੀ ਨੇ, ਉਹਨਾਂ ਨਾਲ ਕੁਲਵੀਰ ਜੀ ਨਾਲ ਗੱਲ ਹੋਈ ਹੈ, ਉਹਨਾਂ ਨੇ ਸਾਡੀ ਗੱਲ ਸੁਣੀ ਵੀ ਤੇ ਸ਼ਾਇਦ ਉਹਨਾਂ ਨੇ ਆਪਦੇ ਜਿਹੜੇ ਹਾਇਰ ਅਥਾਰਟੀਜ਼ ਆ ਉਹਨਾਂ ਨਾਲ ਵੀ ਗੱਲ ਕੀਤੀ ਤੇ ਮੈਂ ਵੀ ਐਸਪੀਐਚ ਮੈਮ ਨਾਲ ਗੱਲ ਕੀਤੀ ਹੈ। ਉਹਨਾਂ ਦਾ ਰਵੱਈਆ ਅੱਛਾ ਸੀਗਾ, ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਵੈਰੀਫਾਈ ਕਰਕੇ ਬੱਚੇ ਛੱਡ ਦਿੰਦੇ ਆ।
ਉਹਨਾਂ ਨੇ ਦੱਸਿਆ ਕਿ ਵੀ ਜਿਹੜੇ ਉਹ ਛੇ ਛੇ ਬੰਦੇ ਫੜੇ ਸੀ, ਅਸੀਂ ਕਿਉਂ ਫੜੇ, ਕੋਈ ਕਾਰਨ ਦੱਸਿਆ ਉਹਨਾਂ ਨੇ ਤੁਹਾਨੂੰ ਹਲੇ ਤੱਕ ਜੋ ਤੁਸੀਂ ਥਾਣੇ ਚ ਆਏ?
ਨਹੀਂ, ਇਹ ਗੱਲ ਨਹੀਂ ਉਹ ਦੱਸਿਆ ਉਹਨਾਂ ਨੇ, ਕਾਰਨ ਕੋਈ ਨਹੀਂ ਦੱਸਿਆ।
ਹੂੰ ਹੂੰ
ਕਾਰਨ ਜੋ ਮਹੱਲੇ ਵਾਲੇ ਦੱਸ ਰਹੇ ਹੈ ਵੀ ਇਹਨਾਂ ਸਾਰੇ ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਧਰਨਾ ਲਾਇਆ ਸੀ, ਉਹ ਧਰਨਾ ਲਾਇਆ ਸੀ ਨਸ਼ਾ ਤਸਕਰਾਂ ਦੇ ਖਿਲਾਫ।
ਹੂੰ ਜੀ।
ਸਰਕਾਰ ਆਪ ਕਹਿੰਦੀ ਹੈ ਵੀ ਨਸ਼ਾ ਤਸਕਰ ਹੈ, ਉਹਨਾਂ ਨੂੰ ਫੜਾਇਆ ਜਾਵੇ, ਤੇ ਅੱਜ ਜੇ ਮਹੱਲੇ ਵਾਲਿਆਂ ਨੇ ਫੜਾਤੇ ਤਾਂ ਅੱਜ ਉਹਨਾਂ ਜਿਨ੍ਹਾਂ ਨੇ ਫੜਾਇਆ ਉਹਨਾਂ ਨੂੰ ਚੱਕ ਕੇ ਥਾਣੇ ਲੈ ਆਂਦਾ।
ਹੂੰ ਹੂੰ
ਉਹ ਜਿਹੜੇ ਛੇ ਬੰਦੇ ਲਿਆਂਦੇ ਆ, ਉਹਨਾਂ ਚੋਂ ਇੱਕ ਨਾਬਾਲਗ ਵੀ ਹੈ, ਉਹ ਤਕਰੀਬਨ ਸੋਲਾਂ ਸਤਾਰਾਂ ਸਾਲ ਦਾ ਮੁੰਡਾ ਹੈ।
ਜੀ,
ਉਹਦਾ ਕੱਲ ਉਹਦਾ ਕੱਲ ਐਗਜ਼ਾਮ ਹੈ ਤੇ ਉਹ ਬੱਚਾ ਵੀ ਪਰੇਸ਼ਾਨੀ ਚੋਂ ਗੁਜ਼ਰ ਰਿਹਾ ਤੇ ਉਹਦੇ ਮਾਪੇ ਵੀ ਗੁਜ਼ਰ ਰਹੇ ਆ, ਮਹੱਲਾ ਵੀ। ਇਹ ਸਵੇਰੇ ਮੈਨੂੰ ਇਹਨਾਂ ਨੇ ਦੱਸਿਆ ਵੀ ਦੁਪਹਿਰੇ ਦੋ ਤਿੰਨ ਵਜੇ ਦੇ ਇੱਥੇ ਥਾਣੇ ਦੇ ਬਾਹਰ ਚ ਖੜੇ ਭੁੱਖੇ ਭਾਣੇ। ਇਹਨਾਂ ਨੂੰ ਕਿਸੇ ਨੇ ਪਾਣੀ ਨਹੀਂ ਪੁੱਛਿਆ, ਕਿਸੇ ਨੇ ਰੋਟੀ ਦਾ, ਵਿਚਾਰੇ ਭੁੱਖੇ ਹੀ ਆਏ ਇੱਥੇ, ਉਦੋਂ ਦੇ ਖੜੇ ਐ ਤੇ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਈ।
ਹੂੰ
ਐਵੇਂ ਸਾਹਿਬ, ਮਹੱਲਾ ਨਿਵਾਸੀਆਂ ਦਾ ਕਹਿਣਾ ਵੀ ਅਸੀਂ ਤਾਂ ਬਈ ਹੁਣ ਹੱਥ ਖੜੇ ਹੋ ਗਏ ਆ ਸਾਡੇ ਤਾਂ, ਵੀ ਅਸੀਂ ਤਾਂ ਇੱਕ ਪਹਿਲੀ ਕੋਸ਼ਿਸ਼ ਕਰਕੇ ਦੇਖੀ ਔਰ ਉਲਟਾ ਸਾਡੇ ਤੇ ਪੁੱਠੀ ਪੈ ਗਈ।
ਹੁਣ ਜ਼ਰੂਰ ਸਾਨੂੰ,
ਕੱਲ ਨੂੰ ਜਿਹੜਾ ਇੱਕ ਦਹਿਸ਼ਤ ਦਾ ਜਿਹੜਾ ਮਾਹੌਲ ਆ ਬੰਦੇ ਦੇ ਬਣ ਜਾਣਾ, ਵੇਚਣ ਵਾਲੇ ਜਿਹੜੇ ਹੌਸਲੇ ਵੱਧ ਜਾਣੇ ਆ।
ਹਾਂ, ਇਹ ਗੱਲ ਵੀ ਇੱਥੇ ਸਾਰੇ ਮਹੱਲਾ ਵਾਸੀ ਕਹਿ ਰਹੇ ਐ ਵੀ ਕਿੱਥੇ ਤਾਂ ਜਦੋਂ ਨਸ਼ਾ ਤਸਕਰ ਫੜੇ ਗਏ ਉਹਨਾਂ ਦੇ ਹੌਸਲੇ ਟੁੱਟਣੇ ਸੀਗੇ, ਪਰ ਉਹਨਾਂ ਦੇ ਹੌਸਲੇ ਨਹੀਂ ਟੁੱਟੇ।
ਹੂੰ
ਅੱਜ ਮਹੱਲੇ ਵਾਲਿਆਂ ਦੇ, ਸਾਰੇ ਸ਼ਹਿਰ ਦੇ, malout ਸ਼ਹਿਰ ਦੇ, malout ਹਲਕੇ ਦਾ ਜਿਹੜਾ ਹੌਸਲਾ ਟੁੱਟ ਗਿਆ। ਅੱਜ ਤੋਂ ਬਾਅਦ ਮੈਨੂੰ ਲੱਗਦਾ ਕਿਸੇ ਨੇ ਹਿੰਮਤ ਨਹੀਂ ਕਰਨੀ ਕਿਸੇ ਨਸ਼ਾ ਤਸਕਰ ਦਾ ਨਾਂ ਲੈਣ ਦੀ, ਉਹਨੂੰ ਫੜਾਉਣ ਦੀ ਗੱਲ ਤਾਂ ਦੂਰ ਹੈ, ਕਿਸੇ ਨੇ ਨਸ਼ਾ ਤਸਕਰ ਦਾ ਨਾਂ ਵੀ ਨਹੀਂ ਲੈਣਾ।
ਹੂੰ
ਇਹੋ ਜਿਹਾ ਹਾਲਾਤ ਸਰਕਾਰ ਨੇ ਅੱਜ ਬਣਾਤੇ ਹੈ। ਤਾਂ ਮੈਂ ਮੈਡਮ ਬਲਜੀਤ ਕੌਰ ਨੂੰ ਵੀ ਬੇਨਤੀ ਕਰਦਾ ਹਾਂ, ਆਹ ਤੁਹਾਡੇ ਹਲਕੇ 'ਚ ਆਹ ਕੁਛ ਹੋ ਰਿਹਾ ਹੈ, ਤੁਸੀਂ ਇਹਨੂੰ ਦੇਖੋ, ਰੋਕੋ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਨਸ਼ਾ ਬੰਦ ਕਰਨਾ ਹੈ ਤੇ ਦੂਜੇ ਪਾਸੇ ਜਿਹੜੇ ਨਸ਼ਾ ਨੂੰ ਰੋਕਦੇ ਆ ਉਹਨਾਂ ਨੂੰ ਬੰਦ ਕਰੀ ਜਾਂਦੇ ਹੋ।
ਹੂੰ
ਇਹਦਾ ਇਨਸਾਫ ਛੇਤੀ ਹੋਣਾ ਚਾਹੀਦਾ।
ਵਾਰਡ ਵਾਸੀ ਕੋਈ ਆਇਆ ਜੀ?
ਹਾਂਜੀ ਹਾਂਜੀ, ਸਾਰੇ ਵਾਰਡ ਵਾਸੀ
ਹਾਂਜੀ ਪ੍ਰਧਾਨ ਜੀ, ਆਜੋ ਅੱਗੇ ਆਜੋ।
ਇਹਨਾਂ 'ਚ ਜਿਹੜੇ ਬੰਦੇ ਫੜੇ ਉਹਨਾਂ 'ਚ ਇੱਕ ਐਡਵੋਕੇਟ ਵੀ ਹੈ ਜੀ।
ਆਇਓ ਜੀ।
ਹਾਂ, ਇੱਕ ਐਡਵੋਕੇਟ ਵੀ ਹੈ, ਆਪਣੇ ਐਡਵੋਕੇਟ ਭਰਾ ਵੀ ਸਾਰੇ ਆਏ ਹੈ, ਉਹਨਾਂ ਨੂੰ ਲੈਣ ਪ੍ਰਧਾਨ ਜੀ ਆਏ ਹੈ, ਹਰਪਾਲ ਜੀ।
ਅ, ਪ੍ਰਧਾਨ ਜੀ, ਕੌਣ ਹੈ ਜੀ ਜਿਨ੍ਹਾਂ ਨੂੰ ਮਤਲਬ ਫੜਿਆ ਗਿਆ ਹੈ? ਹਾਂਜੀ ਪ੍ਰਧਾਨ ਜੀ, ਹਾਂਜੀ ਪ੍ਰਧਾਨ ਜੀ, ਕੌਣ ਹੈ ਜੀ?
ਸਰ, ਮੈਂ Harpal Singh Sandhu, advocate, president bar association Malout.
ਜੀ ਜੀ।
ਅ, ਅੱਜ ਮੈਨੂੰ ਮੈਂ ਬਾਹਰ ਸੀ, ਮੈਨੂੰ ਪਤਾ ਲੱਗਿਆ ਕਿ ਸਾਡੇ ਗੁਰਪ੍ਰੀਤ ਸਿੰਘ ਸਿੱਧੂ ਐਡਵੋਕੇਟ ਜਿਹੜੇ ਨੇ, ਉਹਨਾਂ ਦੀ ਗੱਡੀ ਪੁਲਿਸ ਲੈ ਆਈ ਸੀ। ਤਾਂ ਉਸ ਸਿਲਸਿਲੇ ਦੇ ਵਿੱਚ ਉਹ ਭੋਲੇਪਨ 'ਚ ਹੀ ਆਇਆ ਕਿ ਮੇਰੀ ਗੱਡੀ ਜਿਹੜੀ ਪੁਲਿਸ ਲੈ ਗਈ ਤੇ ਮੈਂ ਉਹ ਥਾਣੇ ਤੋਂ ਲੈ ਆਵਾਂ। ਔਰ ਉਹ ਜਦੋਂ ਇੱਥੇ ਗੱਡੀ ਲੈ ਕੇ ਆਇਆ ਤਾਂ ਉਹਨੂੰ ਵੀ ਡਿਟੇਨ ਕਰ ਲਿਆ ਗਿਆ। ਤਾਂ ਲਗਭਗ ਪੰਜ ਵਜੇ ਜਿਹੜਾ ਮੈਂ ਇੱਥੇ ਥਾਣੇ ਸਿਟੀ ਪਹੁੰਚ ਗਿਆ ਸੀ ਔਰ ਸਾਡੀ ਬਾਰ ਐਸੋਸੀਏਸ਼ਨ ਦੇ ਮੈਂਬਰਸ ਵੀ ਪਹੁੰਚ ਗਏ ਸੀ।
ਹੂੰ
ਅਸੀਂ ਜਿਹੜੇ ਇਹਦੇ ਪੁਲਿਸ ਆਫੀਸਰਸ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨਾਲ ਨਹੀਂ ਹੋਇਆ। ਔਰ ਡੀਐਸਪੀ ਸਾਹਿਬ ਨਾਲ ਮੇਰੀ ਫੋਨ ਤੇ ਗੱਲ ਹੋਈ ਔਰ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਸਾਡੇ ਵਕੀਲ ਸਾਹਿਬ ਦਾ ਤਾਂ ਕੋਈ ਕਸੂਰ ਨਹੀਂ, ਤੁਸੀਂ ਉਹਨੂੰ ਬਿਨਾਂ ਵਜ੍ਹਾ ਤੋਂ ਜਿਹੜਾ ਡਿਟੇਨ ਕੀਤਾ ਹੋਇਆ ਔਰ ਉਹ ਇਹ ਤਾਂ ਇਹ ਤਾਂ ਚੰਗੀ ਗੱਲ ਨਹੀਂ ਕਿ ਸਾਡਾ ਇੱਕ ਵਕੀਲ ਭਰਾ ਥਾਣੇ ਦੇ ਵਿੱਚ ਔਰ ਦੂਜੀ ਬਾਰ ਐਸੋਸੀਏਸ਼ਨ ਦੇ ਮੈਂਬਰ ਬਾਹਰ ਸੜਕ ਤੇ ਖੜੇ ਨੇ।
ਹੂੰ
ਤਾਂ ਉਹ ਮੈਨੂੰ ਉਹਨਾਂ ਨੇ ਜਿਹੜਾ ਅਸੀਂ ਅਸ਼ੋਰ ਕੀਤਾ ਸੀ ਕਿ ਅ, ਅ, ਬੜੀ ਛੇਤੀ ਜਿਹੜਾ ਨਾ ਤੁਹਾਡਾ ਬੰਦਾ ਜਿਹੜਾ ਉਹ ਰਿਲੀਜ਼ ਕਰ ਦਿੰਦੇ ਆ, ਤੇ ਬਟ ਉਹ ਪੰਜ ਵਜੇ ਤੋਂ ਲੈ ਕੇ ਆਲਮੋਸਟ ਮੇਰੇ ਖਿਆਲ ਸਾਢੇ ਸੱਤ।
ਕੋਈ ਰੀਜ਼ਨ ਦੱਸਿਆ ਤੁਹਾਨੂੰ ਆਪਣੇ ਪ੍ਰਧਾਨ ਜੀ ਨੂੰ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਵੀ ਕਿਉਂ ਇਹ ਚੀਜ਼ਾਂ ਹੋ ਰਹੀਆਂ ਨੇ?
ਸਾਡੇ ਰੀਜ਼ਨ ਤਾਂ ਹੋ ਹੀ ਨਹੀਂ ਸਕਦਾ, ਸਾਡਾ ਬੰਦਾ ਕਿਸੇ ਇਲੀਗਲ
ਹੂੰ ਨਹੀਂ ਨਹੀਂ, ਵੈਸੇ ਉਹਨਾਂ ਰੀਜ਼ਨ ਦੱਸਿਆ ਵੀ ਕਿਉਂ ਇਹ ਬੰਦੇ ਅਰੈਸਟ ਕੀਤੇ ਅਸੀਂ ਔਰ ਜੀ।
ਨਹੀਂ। ਮੈਂ ਬੜੀ ਸ਼ਾਰਟ ਗੱਲ ਕੀਤੀ ਸੀ ਕਿ ਬਿਨਾਂ ਮਤਲਬ ਤੋਂ ਸਾਡਾ ਬੰਦਾ ਡਿਟੇਨ ਕੀਤਾ, ਉਹਨੂੰ ਰਿਲੀਜ਼ ਕਰੋ।
ਹੂੰ
ਮੇਰੀ ਔਰ ਉਹ ਜਿਹੜਾ ਉਹਨਾਂ ਦਾ ਜਿਹੜਾ ਪੋਜ਼ਿਟਿਵਲੀ ਰਿਸਪੌਂਸ ਸੀ ਕਿ ਹੁਣੇ ਉਹ ਤੁਹਾਡਾ ਬੰਦਾ ਰਿਲੀਜ਼ ਹੋ ਜਾਏਗਾ।
ਮੈਂ ਬਾਕੀ ਜਿਹੜੀ ਹੈ ਇਸ ਤੋਂ ਅੱਗੇ ਜਿਹੜੀ ਉਹਨਾਂ ਨੇ ਨਾ ਮੇਰੇ ਅਸੀਂ ਆਪਸ ਕੋਈ ਇੰਟਰੈਕਸ਼ਨ ਨਹੀਂ ਹੋਇਆ, ਬਟ ਜਿਹੜੀ ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰੈਸ ਵਾਲੇ ਸੱਜਣਾਂ ਨੂੰ ਦੱਸਣਾ ਚਾਹੁੰਦਾ ਕਿ ਸਾਡਾ ਬੰਦਾ ਕਿਸੇ ਕਿਸੇ ਇਲੀਗਲ ਐਕਟੀਵਿਟੀ ਚ ਇਨਵੋਲਵ ਨਹੀਂ, ਨਾ ਹੀ ਉਹਨੇ ਕੋਈ ਇਸ ਤਰ੍ਹਾਂ ਦਾ ਕੋਈ ਇਹ ਦੱਸਦੇ ਪਏ ਨੇ ਵੀ ਕੋਈ ਨੇ ਕੋਈ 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 ਕ੍ਰਾਈਮ ਕੀਤਾ।
ਜੀ।
ਤਾਂ ਉਹ ਸਿਰਫ ਉਹ ਹਾਂ ਇਹ ਜਿਹੜੇ ਬੰਦੇ ਮਹੱਲੇ ਦੇ ਪ੍ਰੋਟੈਸਟ ਕਰਦੇ ਪਏ ਸੀ ਨਹੀਂ, ਉਹ ਪ੍ਰੋਟੈਸਟ ਦਾ ਕਹਿੰਦੇ ਜੀ ਉਹ ਪਾਰਟ ਐਂਡ ਪਾਰਸਲ ਸੀ। ਉਹ ਵੀ ਜਿਹੜਾ ਸੀ ਮਹੱਲਾ ਵਾਸੀਆਂ ਦੇ ਨਾਲ ਜਿਹੜਾ ਹੈ ਨਸ਼ਾ ਤਸਕਰਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਸੀ। ਇੰਨਾ ਕੁ ਕਸੂਰ ਮੇਰੇ ਸਾਹਮਣੇ ਆਇਆ ਵੀ ਸਾਡੇ
ਪ੍ਰੋਟੈਸਟ ਜੋ ਆਪਣਾ ਰਾਈਟ ਹੈ ਜੀ, ਪ੍ਰੋਟੈਸਟ ਨੂੰ ਥੋੜਾ ਪੁਲਿਸ ਰੋਕ ਸਕਦੀ ਹੈ,
ਡੈਮੋਕ੍ਰੈਟਿਕ ਰਾਈਟ
ਦੇਖੋ, ਅਸਲ ਡੈਮੋਕ੍ਰੇਸੀ ਜਿੱਥੋਂ ਤੱਕ ਅਸੀਂ ਆ, ਅਸੀਂ ਵੀ ਜਿਹੜੀ ਸੋਸ਼ਲ ਲਾਈਫ ਚ ਅੱਜ ਤੱਕ ਰਹੇ ਆ, ਅਸਲ ਡੈਮੋਕ੍ਰੇਸੀ ਸੜਕ ਤੇ ਹੁੰਦੀ।
ਹੂੰ
ਲੋਕ ਜਿਹੜਾ ਆਮ ਆਦਮੀ ਦਾ ਰਾਈਟ ਹੈ ਕਿ ਜੇ ਉਹਨੂੰ ਤਕਲੀਫ ਹੈ, ਜੇ ਕੋਈ ਉਹਦੀ ਨਹੀਂ ਸੁਣਦਾ ਤੇ he should come on the road and raise his voice.
ਜੀ।
ਇਹ ਤਾਂ ਅਸੀਂ ਪਹਿਲੀ ਵਾਰ ਗੱਲ ਸੁਣੀ ਹੈ। ਅਸੀਂ ਤਾਂ ਮੈਂ ਮੈਂ ਲੈਫਟ ਨਾਲ ਜੁੜਿਆ ਹੋਇਆ ਔਰ ਅੱਜ ਤੱਕ ਐਸਾ ਅਸੀਂ ਤਾਂ ਜੇ ਲੋਕਾਂ ਲਈ ਸਾਡੇ ਕੋਲ ਕੋਈ ਇਹੋ ਜਿਹੀ ਪਹੁੰਚ ਨਹੀਂ ਹੁੰਦੀ ਕਿ ਅਸੀਂ ਡੀਜੀਪੀ ਕਿਸੇ ਨੂੰ ਫੋਨ ਕਰ ਲਈਏ ਜਾਂ ਕਿਸੇ ਹੋਮ ਮਿਨਿਸਟਰ ਨੂੰ ਫੋਨ ਕਰ ਲਈਏ। ਸਾਡੇ ਕੋਲ ਤਾਂ ਇੱਕੋ ਇੱਕ ਤਾਕਤ ਹੈ ਵੀ ਲੋਕਾਂ ਦੀ ਤਾਕਤ, ਔਰ ਲੋਕਾਂ ਨੇ ਆਪਦੀ ਤਾਕਤ ਸੜਕ ਤੇ ਆ ਕੇ ਵਿਖਾਉਣੀ ਹੁੰਦੀ, ਔਰ ਰੀਅਲ ਡੈਮੋਕ੍ਰੇਸੀ ਜਿਹੜੀ ਉਹ ਸੜਕ ਤੇ ਹੈ।
ਕੋਈ ਵਾਰਡ ਵਾਸੀ ਆਇਆ ਜੀ?
ਹਾਂਜੀ,
ਮੇਨ ਆਪਣੇ
ਆਂਟੀ
ਹਾਂ ਆਂਟੀ ਜੀ, ਥੋੜਾ ਜਿਹਾ ਵੈਸੇ ਸਾਨੂੰ ਪਤਾ ਹੀ ਹੈ, ਥੋੜਾ ਜਿਹਾ ਦੁਬਾਰਾ ਦੱਸ ਦਿਓ ਵੀ ਜਿਹੜੀ ਘਟਨਾ ਇਹ ਹੋਈ ਹੈ ਅੱਜ ਵਾਲੀ ਤੇ ਬੁਰਜਾ ਰੋਡ ਦੇ ਹਾਲਾਤ ਜੋ ਅੱਜ ਘਟਨਾ ਹੋਈ ਤੇ ਉਸ ਤੋਂ ਬਾਅਦ ਜੋ ਹੁਣ ਸਾਰੀ ਲੀਡਰਸ਼ਿਪ ਵੀ ਪਹੁੰਚੀ ਹੋਈ ਹੈ, ਕੀ ਤੁਸੀਂ ਕਹਿਣਾ ਚਾਹੋਗੇ?
ਇਹ ਵੀਰੇ ਕੱਲ ਸ਼ਾਮ ਨੂੰ ਐਸਐਚਓ ਸਾਹਿਬ ਗਏ ਸੀ ਇਹ ਕਹਿਣ ਵਾਸਤੇ ਵੀ ਚਿੱਟੇ ਵਾਲਿਆਂ ਦਾ ਕਿਸੇ ਦਾ ਕੋਈ ਤੁਸੀਂ ਨਾਮ ਦੱਸੋ ਜਿਹੜੇ ਵੇਚਦੇ ਆ ਜਾਂ ਜਿਹੜੇ ਪੀਂਦੇ ਆ। ਤੇ ਸਾਡਾ ਕੋਈ ਸੌ ਡੇਢ ਸੌ ਸਾਰਾ ਮਹੱਲਾ ਵਾਸੀ ਉੱਥੇ ਇਕੱਠੇ ਹੋਏ ਸੀਗੇ। ਉਹਨਾਂ ਨੇ ਕਿਹਾ ਠੀਕ ਹੈ। ਜਦੋਂ ਸਵੇਰੇ ਸਾਡੇ ਸਾਰੇ ਸੌ ਸਵਾ ਸੌ ਉਹੀ ਮੈਂਬਰ ਸਾਰੇ ਮਹੱਲੇ ਵਿੱਚ ਕਹਿ ਕੇ ਆਏ, ਭਾਈ ਵੀ ਇਦੋਂ ਪਹਿਲੇ ਜਿਹੜਾ ਚਿੱਟਾ ਵੇਚ ਗਿਆ ਇੱਥੇ ਠੀਕ ਹੈ, ਹੁਣ ਨਾ ਵੇਚਿਓ। ਅਜੇ ਕਹਿ ਕੇ ਬਾਹਰ ਹੀ ਆਏ ਸੀ ਤੇ ਜਿਹੜੇ ਤਿੰਨ ਮੁੰਡੇ ਆ ਇਹ ਉੱਥੋਂ ਚਿੱਟਾ ਲੈ ਕੇ ਆਏ ਆ ਤੇ ਇਹਨਾਂ ਦੀ ਜੇਬ 'ਚ ਸੀ ਚਿੱਟਾ ਜੀ, ਨਾਲੇ ਇਹਨਾਂ ਕੋਲ ਸਰਿੰਜਾਂ ਸੀ, ਭਰੀਆਂ ਹੋਈਆਂ ਸਰਿੰਜਾਂ ਸੀ ਇਹਨਾਂ ਕੋਲੇ। ਜਦੋਂ ਇਹਨਾਂ ਨੂੰ ਫੜਿਆ ਗਿਆ ਤਾਂ ਕੋਈ ਲੱਤਾਂ ਠੁੱਡੇ ਮਾਰਨ ਲੱਗ ਗਏ। ਇਹਨਾਂ ਨੇ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ। ਸਾਰੇ ਮਹੱਲਾ ਵਾਸੀਆਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਬਿਠਾ ਲਿਆ, ਥਾਣੇ ਫੋਨ ਕੀਤਾ। ਐਸਐਚਓ ਸਾਹਿਬ ਨੇ ਸ਼ਾਇਦ ਇਹ ਮੈਨੂੰ ਨਹੀਂ ਪਤਾ ਵੀ ਇਹ ਕਿਹਾ ਸੀ ਵੀ ਮੈਂ ਚੰਡੀਗੜ੍ਹ ਗਿਆ ਹੋਇਆ, ਪਰ ਕਹਿਣ ਦਾ ਮਤਲਬ ਇਹ ਵੀ ਉਸ ਤੋਂ ਬਾਅਦ ਕੋਈ ਨਹੀਂ ਆਇਆ। ਕੁਝ ਮੁਲਾਜ਼ਮ ਆਏ, ਉਹ ਕਹਿੰਦੇ ਸੀ ਵੀ ਇਹ ਮੁਲਜ਼ਮ ਸਾਨੂੰ ਦੇ ਦਿਓ। ਸਾਡੇ ਮਹੱਲਾ ਵਾਸੀਆਂ ਦੀ ਇਹ ਗੱਲ ਸੀ ਵੀ ਐਸਐਚਓ ਸਾਹਿਬ ਆਉਣ ਤੇ ਇਹਨਾਂ ਨੂੰ ਲੈ ਜਾਣ, ਅਦਰਵਾਈਜ਼ ਜਿਹੜੇ ਮੁਲਾਜ਼ਮ ਲੈਂਦੇ ਆ ਉੱਥੇ ਜਾ ਕੇ ਇਹਨਾਂ ਨੂੰ ਛੱਡ ਦਿੰਦੇ ਆ। ਪਰ ਇਸੇ ਕਰਕੇ ਅਸੀਂ ਆਪਣੀ ਹੀ ਸੜਕ ਦੇ ਉੱਤੇ ਬੈਠੇ ਸੀਗੇ। ਕੋਈ ਕਿਸੇ ਨੇ ਕੋਈ ਹੱਲਾ ਗੁੱਲਾ ਨਹੀਂ ਕੀਤਾ, ਕੋਈ ਲੜਾਈ ਨਹੀਂ ਕੀਤੀ, ਕੋਈ ਤੋੜ ਭੰਨ ਨਹੀਂ ਕੀਤੀ। ਬੜੇ ਆਰਾਮ ਨਾਲ ਬੈਠ ਕੇ ਗੱਲਬਾਤ ਹੋ ਰਹੀ ਸੀ ਉੱਥੇ। ਜਦੋਂ ਇਹ ਮੁਲਾਜ਼ਮ ਗਏ ਆ, ਇਹਨਾਂ ਨੇ ਬੰਦੇ ਲੈ ਆਂਦੇ ਥਾਣੇ। ਉਸ ਤੋਂ ਬਾਅਦ ਮੇਰੇ ਸਾਹਿਬ ਐਸਐਚਓ ਸਾਹਿਬ ਦੋ ਢਾਈ ਵਜੇ ਗਏ ਆ। ਢਾਈ ਵਜੇ ਜਾ ਕੇ ਇਹਨਾਂ ਨੇ ਡਾਂਗ ਵਾਲੇ ਮੁਲਾਜ਼ਮ ਨਾਲ ਲੈ ਕੇ ਗਏ, ਸਭ ਨੂੰ ਖਦੇੜਤਾ ਇਹਨਾਂ ਨੇ ਤੇ ਅੱਡੋ ਅੱਡੀ ਗਲੀਆਂ 'ਚ ਭਜਾਤਾ ਇਹਨਾਂ ਨੇ। ਜਿਹੜੇ ਸਾਹਮਣੇ ਸੀਮੈਂਟ ਵਾਲੇ ਸੀਗੇ ਦੋ ਬਾਂਸਲ ਬੇਟਾ ਉਹਨਾਂ ਦਾ ਤੇ ਉਹਦੇ ਵਿੱਕੀ ਵਿੱਕੀ ਬਾਂਸਲ ਤੇ ਉਹਨਾਂ ਨੂੰ ਫੜ ਲਿਆ। ਇੱਕ ਜਿਹੜਾ ਟਰੈਕਟਰ ਵਾਲਾ ਸੀ, ਉੱਥੇ ਉਹਨੇ ਟਰੈਕਟਰ ਲਾਇਆ, ਉਹਨੂੰ ਵੀ ਫੜ ਲਿਆ। ਗੁਰਪ੍ਰੀਤ ਨੂੰ ਇਹਨਾਂ ਨੇ, ਜਿਹੜੇ ਐਡਵੋਕੇਟ ਸਾਹਿਬ ਹੈ, ਉਹਨਾਂ ਦੀ ਗੱਡੀ ਇਹਨਾਂ ਨੇ ਫੜੀ ਤੇ ਮਗਰ ਗੁਰਪ੍ਰੀਤ ਆਇਆ ਤੇ ਇੱਥੇ ਆਉਂਦਿਆਂ ਨੂੰ ਉਹਨੂੰ ਵੀ ਅਰੈਸਟ ਕਰ ਲਿਆ। ਮੇਰਾ ਬੇਟਾ, ਅਸੀਂ ਉਦੋਂ ਘੱਟੋ ਘੱਟ ਵੀ ਸੌ ਡੇਢ ਸੌ ਕਦਮਾਂ ਤੇ ਮੇਰਾ ਘਰ ਹੈ ਜੀ ਕਾਰਨਰ ਤੇ। ਪੁਲਿਸ ਉਧਰੋਂ ਘੇਰਾ ਪਾ ਕੇ ਲੇਡੀ ਕਾਂਸਟੇਬਲ ਨਾਲ ਲਿਜਾ ਕੇ ਮੈਨੂੰ ਵੀ ਚੱਕਦੇ ਸੀ ਜੀ ਨਾਲ, ਤੇ ਮੇਰੇ ਬੇਟੇ ਨੂੰ ਅਰੈਸਟ ਕਰ ਲਿਆ। ਤੇ ਇੱਕ ਪੁਲਿਸ ਵਾਲੇ ਨੇ ਕਹਿਤਾ ਵੀ ਉੱਪਰ ਕੈਮਰੇ ਲੱਗੇ ਆ, ਇਹਨਾਂ ਨੇ ਮੈਨੂੰ ਛੱਡਤਾ ਪਰ ਮੇਰੇ ਬੇਟੇ ਨੂੰ ਲਿਆਏ ਜੀ, ਘਰੋਂ ਲੈ ਕੇ ਆਏ ਮੇਰੇ ਬੇਟੇ ਨੂੰ, ਕਿਉਂਕਿ ਉਹ ਧਰਨੇ ਵਿੱਚ ਉਹਨਾਂ ਦੇ ਨਾਲ ਸੀਗਾ। ਤੇ ਉੱਥੇ ਕਹਿਣ ਦਾ ਮਤਲਬ ਵੀ ਅੱਜ ਇਹ ਸਾਡੇ ਬੇਟੇ ਨੂੰ ਚੱਕ ਲਿਆਏ ਜਾਂ ਦੂਜਿਆਂ ਨੂੰ ਚੱਕ ਲਿਆਏ ਆ, ਇਹ ਕੱਲ ਨੂੰ ਕਿਸੇ ਦੇ ਚਿੱਟਾ ਪਾਉਣ, ਪਿਸਤੌਲ ਪਾਉਣ, ਅਸਲਾ ਪਾਉਣ, ਪੁਲਿਸ ਦਾ, ਪੰਜਾਬ ਪੁਲਿਸ ਦਾ ਕੋਈ ਭਰੋਸਾ ਨਹੀਂ। ਮਲੋਟ ਸ਼ਹਿਰ 'ਚ ਬਿਲਕੁਲ ਗੁੰਡਾ ਰਾਜ ਚੱਲ ਰਿਹਾ ਜੀ, ਕੋਈ ਸੁਣਵਾਈ ਨਹੀਂ, ਨਾ ਕੋਈ ਥਾਣੇ ਦੀ ਸੁਣਵਾਈ ਹੈ, ਨਾ ਕਿਤੇ ਹੋਰ ਸੁਣਵਾਈ ਹੈ। ਅਸੀਂ ਮੈਡਮ ਬਲਜੀਤ ਕੌਰ ਦੀਆਂ ਮਿੰਨਤਾਂ ਕਰਕੇ ਰਹਿ ਗਏ, ਬਹੁਤ ਫੋਨ ਕੀਤੇ, ਬਹੁਤ ਮੈਸੇਜ ਕੀਤੇ।
ਅੱਜ ਤੁਸੀਂ ਕੀਤਾ ਉਹਨਾਂ ਨੂੰ ਫੋਨ ਅੱਜ?
ਅ- ਅੱਜ ਵੀ ਕੀਤਾ ਸੀ ਜੀ, ਮੈਂ ਤਿੰਨ ਫੋਨ ਕੀਤੇ ਸੀ, ਕਿਸੇ ਨੇ ਨਹੀਂ ਚੱਕਿਆ, ਬਿਲਕੁਲ ਨਹੀਂ ਚੱਕਿਆ ਕਿਸੇ ਨੇ। ਉਸ ਤੋਂ ਪਹਿਲੇ ਵੀ ਮੈਂ ਕਹਿੰਦੀ ਰਹੀ ਕਿ ਸਾਡੇ ਮੇਰੇ ਓਪੋਜਿਟ ਚਾਰ ਕੈਮਰੇ ਲੱਗੇ ਦੋ ਗਲੀ ਦੇ ਕਾਰਨਰ 'ਚ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ ਮੇਰੇ ਕੋਲ ਕੈਮਰੇ ਦੇ ਪਾਸਵਰਡ ਲਓ, ਮੈਡਮ ਬਲਜੀਤ ਕੌਰ ਨੂੰ ਵੀ ਕਿਹਾ ਮੇਰੇ ਕੋਲ ਕੈਮਰੇ ਦੇ ਪਾਸਵਰਡ ਲਓ, ਪਾਸਵਰਡ ਲਓ ਤੇ ਇਹਨਾਂ ਤੇ ਕਾਰਵਾਈ ਕਰੋ, ਬਟ ਕੋਈ ਨਹੀਂ ਕਰਦਾ ਜੀ, ਕੋਈ ਸੁਣਵਾਈ ਨਹੀਂ ਕਰਦਾ।
ਤੁਹਾਡਾ ਤੁਹਾਡਾ ਕੀ ਸਟੈਂਡ ਹੈ ਮਹੱਲੇ ਵਾਲਿਆਂ ਦਾ ਹੁਣ, ਕੀ ਸਟੈਂਡ ਹੈ ਤੁਹਾਡਾ ਹੁਣ?
ਮਹੱਲੇ ਵਾਲੇ ਹੁਣ ਜੀ ਦੇਖੋ, ਸਾਡੇ ਬੱਚੇ ਅੰਦਰ ਹੈ, ਤੁਸੀਂ ਟਾਈਮ ਦੇਖ ਲਓ, ਅਜੇ ਸਾਡੇ ਬੱਚੇ ਨਹੀਂ ਇਹਨਾਂ ਨੇ ਛੱਡੇ, ਸਾਡਾ ਇਹਨਾਂ ਨੇ ਹੌਸਲਾ ਤੋੜਤਾ, ਸਾਨੂੰ ਇਹ ਡਰਾਉਂਦੇ ਆ ਜੀ ਉਲਟਾ।
ਸਾਨੂੰ ਪ੍ਰਸ਼ਾਸਨ ਨੇ ਸਾਨੂੰ ਕੱਲ ਕਿਹਾ ਸੀਗਾ ਵੀ ਤੁਸੀਂ ਸਾਡਾ ਸਾਥ ਦਿਓ, ਅੱਜ ਅਸੀਂ ਸਾਥ ਦਿੱਤਾ, ਸਗੋਂ ਸਾਨੂੰ ਚੱਕ ਲਿਆ ਜੀ ਇਹਨਾਂ ਨੇ।
ਚਿੱਟੇ ਵਾਲਿਆਂ ਨੂੰ ਸ਼ਹਿ ਹੋ ਗਈ ਤੇ ਸਾਨੂੰ ਡਰਾਉਂਦੇ।
ਉਹਨਾਂ ਤਿੰਨ
ਨੌ ਵਹੀਕਲ ਇਸ ਵੇਲੇ ਅੰਦਰ ਹੈ ਸਾਡੇ ਇਹਨਾਂ ਕੋਲ।
ਨਹੀਂ ਫਿਰ ਕੀ ਹੱਲ ਕੀ ਹੈ ਫਿਰ ਇਸ ਗੱਲ ਦਾ? ਕੱਲ ਨੂੰ ਫਿਰ ਕੱਲ ਨੂੰ ਜੇ ਤੁਸੀਂ ਦੁਬਾਰਾ ਪ੍ਰੋਟੈਸਟ ਦੇ ਵਿੱਚ ਆਨੇ ਹੋ ਜੀ,
ਸਾਡੇ ਛੇ ਬੱਚੇ ਚੱਕੇ।
ਕੈਟਲਾਂ ਵੀ ਚੱਕ ਕੇ ਲਿਆ ਚੁੱਕੇ।
ਇੱਕ ਬੱਚਾ ਸਤਾਰਾਂ ਸੋਲਾਂ ਸਾਲਾਂ ਦਾ ਹੈ ਜੀ, ਉਹ ਕਨਵੈਂਟ ਸਕੂਲ ਚ ਪੜ੍ਹਦਾ, ਸਵੇਰੇ ਉਹਦਾ ਪੇਪਰ ਹੈ ਤੇ ਉਹ ਇਸ ਵੇਲੇ ਅੰਦਰ ਬੈਠਾ ਹੈ।
Main ਗੱਲ ਤਾਂ ਫਿਰ ਇਹੀ ਹੈ ਨਾ, ਸਰਕਾਰ ਦੀ ਵੀ
ਕੀ ਹੱਲ ਕੀ ਹੈ ਜੀ ਫਿਰ ਇਸ ਗੱਲ ਦਾ? ਜਿਵੇਂ
ਸਾਡਾ ਗੁਨਾਹ ਸਿਰਫ ਇਹ ਹੈ ਜੀ, ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਜਿਹੜਾ ਤੁਸੀਂ ਧਰਨਾ ਲਾਇਆ ਸੀਗਾ, ਤੁਸੀਂ ਇਸ ਰਿਗਾਰਡਿੰਗ ਸਾਨੂੰ ਰਿਟਰਨ 'ਚ ਕੁਝ ਵੀ ਨਹੀਂ ਦਿੱਤਾ ਸੀਗਾ। ਸਾਡਾ ਗੁਨਾਹ ਇਹ ਹੈ ਸਿਰਫ, ਸਾਨੂੰ ਇਹਦੇ ਬਾਰੇ ਇੰਨੀ ਜਾਣਕਾਰੀ ਨਹੀਂ ਸੀਗੀ। ਆਮ ਲੋਕ ਹੈ, ਪੜ੍ਹੇ ਲਿਖੇ ਲੋਕ ਹੈ, ਠੀਕ ਆ, ਅਸੀਂ ਤਾਂ ਵੀ ਸਾਡੀ ਕਿਸੇ ਸਰਕਾਰ ਖਿਲਾਫ ਕੋਈ ਲੜਾਈ ਨਹੀਂ।
ਵੀ ਧਰਨੇ ਲਈ ਲਿਖਤੀ ਜ਼ਰੂਰੀ ਹੈ,
ਲਿਖਤੀ ਦੇਣਾ ਸੀਗਾ।
ਬਸ ਇਹਦਾ ਐਸਐਸਓ ਸਾਹਿਬ ਇਸੇ ਗੱਲ ਨੂੰ ਕਹਿੰਦੇ ਵੀ ਰਿਟਰਨ 'ਚ ਨਹੀਂ ਸੀਗਾ, ਅਸੀਂ ਆਪਣੀ ਗਲਤੀ ਮੰਨਦੇ ਹਾਂ, ਚਲੋ ਸਾਡੇ ਰਿਟਰਨ 'ਚ ਅਸੀਂ ਨਹੀਂ
ਰਿਟਰਨ 'ਚ ਨਹੀਂ ਸਾਨੂੰ ਕੋਈ ਬਹਿਣ ਦਿੰਦਾ
ਅਸੀਂ ਇਸ ਤਰ੍ਹਾਂ
ਇਹ ਡੈਮੋਕ੍ਰੈਟਿਕ ਰਾਈਟ ਹੈ ਜੀ ਧਰਨਾ ਲਗਾਉਣਾ, ਪਰ ਇਹ ਆਪਾਂ ਇਹ ਗੱਲ ਤੁਸੀਂ ਇਹ ਗੱਲ ਦੱਸੋ ਜੀ, ਇਸ ਅੱਜ ਦੀ ਇਸ ਘਟਨਾ ਦੇ ਨਾਲ ਕੀ ਪ੍ਰਭਾਵ ਪਿਆ ਕਿ ਲੋਕਾਂ ਦਾ ਕੀ ਕਹਿਣਾ ਹੁਣ ਵੀ ਉਹ ਕੱਲ ਨੂੰ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੰਦੇ ਆ ਜਾਂ ਨਹੀਂ?
ਨਾ ਨਾ, ਇਹ ਜਮਾ ਹੀ ਨਹੀਂ ਜੀ।
ਨਾ ਜੀ, ਜਮਾ ਹੀ ਨਹੀਂ, ਅਸੀਂ ਤਾਂ ਹੁਣੇ ਕਹਿੰਦੇ।
ਅਸੀਂ ਤਾਂ ਕਹਿੰਦੇ ਜਿਹੜੇ ਵੇਚਦੇ ਆ ਹੋਰ ਵੇਚਣ ਜੀ, ਖੁੱਲ ਕੇ ਵੇਚਣ ਜੀ।
ਹੁਣ ਤਾਂ ਸਾਡੀ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਹੈ, ਜਿਹੜਾ ਅੱਜ ਅਸੀਂ ਉਪਰਾਲਾ ਚੱਕਿਆ ਸੀ, ਜਿਹੜੀ ਅਸੀਂ ਇੱਕ ਇੱਕੀ ਮੈਂਬਰੀ ਕਮੇਟੀ ਬਣਾਈ ਸੀ,
ਕਿਸੇ ਨੇ ਪੁਲਿਸ ਦਾ ਸਾਥ ਨਹੀਂ ਦੇਣਾ।
ਅਸੀਂ ਉਹ ਤੋਂ ਮਾਫ਼ੀ ਮੰਗਦੇ ਹਾਂ।
ਉਹਦੇ ਨਾਲ ਚਲੋ ਠੀਕ ਹੈ, ਅਸੀਂ ਵੀ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕੀਤਾ ਸੀ, ਸਾਨੂੰ ਰਿਟਰਨ 'ਚ ਨਹੀਂ ਦੇ ਪਾਏ ਸੀ ਇਸ ਤਰ੍ਹਾਂ ਕਰਕੇ। ਤੇ ਹੁਣ ਅਸੀਂ ਇਹੀ ਕਹਿੰਦੇ ਵੀ ਇਸ ਚੀਜ਼ ਨੂੰ ਦੇਖ ਕੇ ਅੱਜ ਜੀ ਸਾਨੂੰ ਹਰਾਸਮੈਂਟ ਹੋ ਰਹੀ ਹੈ, ਸਾਡੀ ਹਿੰਮਤ ਬਿਲਕੁਲ ਟੁੱਟ ਗਈ ਹੈ ਵੀ ਅਸੀਂ ਪੁਲਿਸ ਪ੍ਰਸ਼ਾਸਨ ਦਾ ਨਸ਼ੇ ਵਿਰੁੱਧ ਅਸੀਂ ਜੇ ਸਾਡਾ ਸਾਨੂੰ ਕਹਿੰਦੇ ਵੀ ਕੋਆਪਰੇਟ ਕਰੋ, ਅਸੀਂ ਕੋਆਪਰੇਟ ਨਹੀਂ ਕਰਾਂਗੇ। ਜੇ ਉੱਥੇ ਖੁੱਲਾ ਚਿੱਟਾ ਵਿਕਦਾ ਤਾਂ ਵਿਕੀ ਜਾਵੇ, ਹੁਣ ਸਾਡੇ ਇਸ ਦੇ ਵਿੱਚ ਕੋਈ ਸਟੈਂਡ ਲੈਣ ਨੂੰ ਤਿਆਰ ਨਹੀਂ ਹੋਏਗਾ।
ਕੋਈ ਸਟੈਂਡ ਲੈਣ
ਪ੍ਰਧਾਨ ਜੀ ਬੋਲੋ।
ਪ੍ਰਧਾਨ ਜੀ, ਇਹ ਤੁਹਾਡਾ ਤੁਹਾਡੇ ਏਰੀਆ ਨਾਲ ਸੰਬੰਧਿਤ ਏਰੀਆ ਨੇ, ਜਿਹੜਾ ਅੱਜ ਮਸਲਾ ਜੋ ਵੀ ਹੋਇਆ, ਜਿਸ ਤਰ੍ਹਾਂ ਅੱਜ ਹੁਣ ਸਾਰੀ ਲੀਡਰਸ਼ਿਪ, ਸਾਰੀ ਪਾਰਟੀਆਂ ਦੇ ਆਗੂ ਪਹੁੰਚੇ ਹੋਏ ਆ, ਕੀ ਮੈਸੇਜ ਤੁਹਾਨੂੰ ਲੱਗਿਆ ਤੇ ਕੀ ਤੁਹਾਡਾ ਹੁਣ ਇਹ ਸਾਰੇ ਲੋਕਾਂ ਬਿਆਨ ਹੈ?
ਇਹ ਮੈਸੇਜ ਮੈਨੂੰ ਤਾਂ ਸ਼ਾਮ ਨੂੰ ਪਤਾ ਲੱਗਿਆ ਸੀ, ਇਹ ਸਾਰੇ ਮਹੱਲੇ ਵਾਲੇ ਮੇਰੇ ਕੋਲ ਗਏ ਸੀ। ਮੈਂ ਐਸਐਚਓ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਇਹਨਾਂ ਨੇ ਤਾਂ ਨਸ਼ੇ ਵਾਲੇ ਬੰਦੇ ਫੜਾਏ ਆ, ਜਿਨ੍ਹਾਂ ਨੇ ਨਸ਼ੇ ਵਾਲੇ ਬੰਦੇ ਫੜਾਉਂਦੇ ਆ, ਇਹ ਦੁਖੀ ਆ ਦਸ ਸਾਲਾਂ ਤੋਂ। ਜਿਵੇਂ ਚਾਂਦੀ ਜੀ ਦੀ ਮੈਂ ਵੀਡੀਓ ਦੇਖੀ, ਹੋਰ ਸਾਰੇ ਸੀ, ਤੇ ਇਹਨਾਂ ਨੇ ਬੰਦੇ ਫੜਾ ਤੇ ਮੈਂ ਕਿਹਾ ਜੀ ਇਹਨਾਂ ਦਾ ਕੀ ਕਸੂਰ ਹੈ? ਕਹਿੰਦਾ ਜੀ ਇਹਨਾਂ ਨੂੰ ਮੈਂ ਨਹੀਂ ਛੱਡਦਾ, ਕਹਿੰਦਾ ਇਹਨਾਂ ਨੇ ਸੜਕ ਜਾਮ ਕੀਤੀ ਹੈ। ਮੈਂ ਫਿਰ ਡੀਐਸਪੀ ਸਾਹਿਬ ਨਾਲ ਗੱਲ ਕੀਤੀ, ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਛੁੱਟੀ ਤੇ ਹੈ। ਇਹ ਤਾਂ ਵੇਖ ਲਓ ਹੁਣ ਇਹ ਐਸਐਚਓ ਹੈ ਜਿਹੜਾ, ਦੇਖੋ ਕੀ ਕਿੰਨਾ ਧੱਕਾ ਕਰ ਰਿਹਾ, ਇੱਕ ਆਮ ਆਮ ਆਦਮੀ ਪਾਰਟੀ ਦਾ ਵਰਕਰ ਬਣ ਕੇ ਕੰਮ ਕਰ ਰਿਹਾ ਹੈ।
ਜੋ ਤੁਸੀਂ ਪੁਲਿਸ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ ਵੀ ਸਿਰਫ ਧਰਨੇ ਦੀ ਵਜ੍ਹਾ ਨਾਲ ਚੱਕ ਲਿਆ ਸੀ?
ਹਾਂਜੀ ਹਾਂਜੀ ਹਾਂਜੀ।
ਸਾਡਾ ਉਹ ਵੀ ਰਾਈਟ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਸਾਡਾ ਉਹ ਵੀ ਰਾਈਟ ਹੈ ਨਹੀਂ, ਸਹੀ ਗੱਲ ਹੈ ਜੀ।
ਰਾਈਟ ਕੇ ਤਾਂ ਕਹਿੰਦੇ ਵੀ ਇਹ ਮੇਰੇ ਡੀਐਸਪੀ ਸਾਹਿਬ ਨਾਲ ਵੀ ਦੋ ਵਾਰੀ ਗੱਲ ਹੋਈ, ਉਹ ਕਹਿੰਦੇ ਬੰਦੇ ਦੇ ਦਿੰਨੇ ਆ। ਐਸਐਚਓ ਸਾਹਿਬ ਨੂੰ ਮੈਂ ਕਿਹਾ, ਕਹਿੰਦਾ ਮੈਂ ਕਰ ਲੈਣਾ। ਫਿਰ ਐਸਐਚਓ ਸਾਹਿਬ ਮੈਨੂੰ ਕਹਿੰਦੇ ਯਾਰ ਮੈਂ ਨਹੀਂ ਛੱਡਣੇ, ਮੈਨੂੰ ਕਿਹਾ ਐਸਐਚਓ।
ਤੁਹਾਨੂੰ ਫੋਨ ਤੇ ਗੱਲ ਕਹੀ?
ਹਾਂਜੀ, ਮੇਰੀ ਫੋਨ ਤੇ ਗੱਲ ਹੋਈ ਐਸਐਚਓ ਸਾਹਿਬ ਨਾਲ।
ਹਾਂ ਹਾਂਜੀ, ਬੀਐਸ ਸਾਹਿਬ।
ਹਾਂਜੀ।
ਦੇਖੋ, ਸਾਰਾ ਘਟਨਾਕ੍ਰਮ ਤੁਹਾਨੂੰ ਸਾਰੇ ਮੁਹੱਲਾ ਨਿਵਾਸੀਆਂ ਨੇ ਵੀ ਦੱਸਤਾ, ਆਪਣੇ ਸਾਬਕਾ ਐਮਐਲਏ ਹਰਪ੍ਰੀਤ ਸਿੰਘ ਜੀ ਨੇ ਵੀ ਸਾਰੀ ਘਟਨਾ ਦੱਸੀ। ਮੈਂ ਵੀ ਇਹਨਾਂ ਕੋਲੇ ਪਹਿਲਾਂ ਪਹੁੰਚਿਆ, ਮੈਨੂੰ ਜਦੋਂ ਇਹਨਾਂ ਦਾ ਫੋਨ ਆਇਆ ਤਾਂ ਮੈਂ ਇੱਥੇ ਆਇਆ। ਮੈਨੂੰ ਸਰਦਾਰ ਹਰਪ੍ਰੀਤ ਸਿੰਘ ਸਾਬਕਾ ਐਮਐਲਏ ਉਹਨਾਂ ਨੇ ਭੇਜਿਆ ਵੀ ਅਸ਼ੋਕ ਜੀ ਦੇਖੋ ਕੀ ਹੈ। ਹੁਣ ਇਹ ਕਿੱਡੀ ਮਾੜੀ ਘਟਨਾ ਹੈ ਵੀ ਇੱਕ ਸ਼ਹਿਰ ਦੇ ਲੋਕ ਜਿਹੜੇ ਪੁਲਿਸ ਦਾ ਸਾਥ ਦੇ ਰਹੇ ਹੈ, ਮੁਹੱਲੇ ਦੇ ਵਿੱਚ ਨਸ਼ਾ ਵਿਕ ਰਿਹਾ ਹੈ, ਉਸ ਨਸ਼ਾ ਵੇਚਣ ਵਾਲਿਆਂ ਨੂੰ ਇਹ ਫੜ ਕੇ ਆਪ ਦੇ ਰਹੇ ਹੈ ਕਿ ਸਰਕਾਰ ਨੂੰ ਆਹ ਫੜੋ ਜੀ ਨਸ਼ਾ ਵੇਚਣ ਵਾਲੇ ਤੇ ਨਸ਼ਾ ਖਰੀਦਣ ਵਾਲੇ। ਉਹ ਖਰੀਦਣ ਤੋਂ ਬਾਅਦ ਜਦੋਂ ਇਹਨਾਂ ਨੇ ਇਹ ਮੰਗ ਕੀਤੀ ਕਿ ਐਸਐਚਓ ਸਾਹਿਬ ਨੇ ਕੱਲ ਕਿਹਾ ਸੀ ਸਾਨੂੰ ਇਹ ਡਰ ਹੈ ਕਿਤੇ ਬੰਦੇ ਛੱਡੇ ਨਾ ਜਾਣ, ਐਸਐਚਓ ਸਾਹਿਬ ਇੱਥੇ ਆਪ ਆਉਣ, ਤਾਂ ਇਹਨਾਂ ਨੇ ਉੱਥੇ ਜਿਹੜਾ ਆਪਣੇ ਮੁਹੱਲੇ ਦੇ ਵਿੱਚ ਸੜਕ ਤੇ ਧਰਨਾ ਲਾਤਾ। ਉਹ ਧਰਨਾ ਲਾਉਣ ਦੀ ਸਜ਼ਾ ਦੇਖੋ, ਦੁਕਾਨਦਾਰ ਜਿਹੜੇ ਉੱਥੇ ਰੇਤਾ ਬਜਰੀ ਵਾਲੇ, ਇੱਕ ਉਹਨਾਂ ਦਾ ਬੇਟਾ ਜਿਹੜਾ ਕਿ ਨਾਬਾਲਿਗ ਹੈ, ਸਤਾਰਾਂ ਸਾਲ ਦੀ ਉਹਦੀ ਉਮਰ ਹੈ। ਉਸ ਤੋਂ ਇਲਾਵਾ ਬਾਕੀ ਜਿਹੜੇ ਘਰ ਦੇ ਬੰਦਿਆਂ ਨੇ ਫੜ ਕੇ ਉਹ ਬੰਦੇ ਦਿੱਤੇ ਸੀ, ਉਹ ਛੇ ਬੰਦੇ ਅੰਦਰ ਦਿੱਤੇ ਨੇ। ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸ਼ਹਿਰ ਦੇ ਇੱਥੇ ਆ ਗਏ। ਹਰਪ੍ਰੀਤ ਸਿੰਘ ਐਮਐਲਏ ਸਾਹਿਬ ਆਪ ਇੱਥੇ, ਸਾਬਕਾ ਐਮਐਲਏ ਜਿਹੜੇ ਨੇ ਉਹ ਇੱਥੇ ਆਪ ਪਹੁੰਚੇ, ਤਾਂ ਉਹਨਾਂ ਨੇ ਆ ਕੇ ਐਸਪੀ ਮੈਡਮ ਨਾਲ ਗੱਲ ਕੀਤੀ। ਫਿਰ ਉਹਨਾਂ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਮੈਂ ਡੀਐਸਪੀ ਸਾਹਿਬ ਨੂੰ ਕਹਿਤਾ ਔਰ ਬੰਦੇ ਤੁਹਾਨੂੰ ਹੁਣ ਦੇ ਦਿੰਦੇ ਆ। ਪਰ ਉਸ ਗੱਲ ਨੂੰ ਵੀ ਮੇਰੇ ਖਿਆਲ ਅੱਧਾ ਘੰਟਾ ਜਾਂ ਵੀਹ ਮਿੰਟ ਹੋ ਚੁੱਕੇ ਹੈ ਜਦੋਂ ਦੀ ਇਹ ਗੱਲ ਚੱਲ ਪਈ ਹੈ। ਪ੍ਰਧਾਨ ਜੀ ਦੱਸ ਰਹੇ, ਬਿੱਟੂ ਜੀ ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਦੇ, ਇਹਨਾਂ ਨੇ ਵੀ ਗੱਲ ਕੀਤੀ ਹੈ, ਇਹਨਾਂ ਨੇ ਵੀ ਕਿਹਾ ਤਾਂ ਇਹਨਾਂ ਨੂੰ ਵੀ ਉਹਨਾਂ ਨੇ ਜਵਾਬ ਦਿੱਤਾ। ਬੜੀ ਮਾੜੀ ਗੱਲ ਹੈ, ਜੇ ਇਸ ਤਰ੍ਹਾਂ ਹੋਊਗਾ ਤਾਂ ਸ਼ਹਿਰ ਦੇ ਵਿੱਚ ਨਸ਼ੇ ਵਾਲਿਆਂ ਨੂੰ ਫੜਾਉਣਾ ਤਾਂ ਦੂਰ ਦੀ ਗੱਲ, ਕੋਈ ਨਸ਼ੇ ਵਾਲਿਆਂ ਦਾ ਨਾਂ ਵੀ ਨਹੀਂ ਦੱਸੇਗਾ ਕਦੇ। ਪੁਲਿਸ ਪ੍ਰਸ਼ਾਸਨ ਨੂੰ ਲੋਕਾਂ ਦਾ ਸਾਥ ਦੇਣਾ ਚਾਹੀਦਾ। ਲੋਕ ਤਾਂ ਪਹਿਲਾਂ ਹੀ ਬੜੇ ਭੈ 'ਚ ਹੈ, ਪੰਜਾਬ ਦਾ ਮਾਹੌਲ ਪਹਿਲਾਂ ਹੀ ਬੜਾ ਖਰਾਬ ਹੈ। ਜੇ ਪੁਲਿਸ ਇਸ ਤਰ੍ਹਾਂ ਕਰੇਗੀ ਤਾਂ ਲੋਕ ਤਾਂ ਡਰ ਜਾਣਗੇ।
ਪਹਿਲਾਂ ਮਾਹੌਲ ਦੇ ਵਿੱਚੋਂ, ਗਲਤ ਮਾਹੌਲ ਚੋਂ ਪੁਲਿਸ ਨੂੰ ਲੋਕਾਂ ਨੂੰ ਬਾਹਰ ਕੱਢਣ ਦੀ ਬਜਾਏ ਉਹਨਾਂ ਨੂੰ ਹੋਰ ਗਲਤ ਮਾਹੌਲ ਦੇ ਵਿੱਚ ਜਿਹੜਾ ਡਰਾਇਆ ਜਾ ਰਿਹਾ ਹੈ। ਬੜੀ ਮਾੜੀ ਗੱਲ ਹੈ, ਬਹੁਤ ਮੰਦਭਾਗੀ ਘਟਨਾ ਹੈ ਜੀ।
ਜੀ, ਹੁਣ ਕੀ ਜੀ, ਮਤਲਬ ਹੁਣ ਤੁਸੀਂ ਕੀ ਜੁਆਇੰਟਲੀ ਤੌਰ ਤੇ, ਬਿੱਟੂ ਜੀ ਤੁਸੀਂ ਵੀ ਖੜੇ ਹੋ?
ਅਸੀਂ ਮਹੱਲੇ ਵਾਲਿਆਂ ਦੇ ਨਾਲ ਖੜੇ ਆ, ਸਾਰੀਆਂ ਪਾਰਟੀਆਂ ਅਕਾਲੀ ਦਲ ਦੇ ਵੀ ਖੜੇ ਆ। ਅਸੀਂ ਜੋ ਮਹੱਲੇ ਵਾਲੇ ਕਹਿਣਗੇ ਅਸੀਂ ਇਹਨਾਂ ਦੇ ਨਾਲ ਖੜੇ ਆ। ਸਾਨੂੰ ਕਹਿਣ ਤੇ ਹੁਣ ਦਰੀ ਵਿਛਾਉਣੇ ਤੇ ਹੁਣ ਦਰੀ ਵਿਛਾ ਕੇ ਅਸੀਂ ਇਹਨਾਂ ਦੇ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਇਹਨਾਂ
ਆਪਾਂ ਤਾਂ ਇਹ ਕਹਿੰਦੇ ਆ ਵੀ ਦਰੀ ਨਹੀਂ ਵਿਛਾਣੀ, ਆਪਾਂ ਤਾਂ ਇਹ ਕਹਿੰਦੇ ਜੇ ਕਹਿੰਦੇ ਵੀ ਚਿੱਟਾ ਕੱਲ ਨੂੰ ਕਿੱਥੋਂ ਮਿਲਣਾ, ਉਹਨਾਂ ਨੂੰ ਐਡਰੈਸ ਦਿਓ ਭਾਈ ਉੱਥੋਂ ਮਿਲਣਾ। ਸਾਰੇ ਸ਼ਹਿਰ 'ਚ ਬੈਨਰ ਲਾ ਦਿੰਦੇ ਤੇ ਪੋਸਟਰ ਲਾ ਦਿੰਦੇ ਆ, ਇਹ ਪਤਾ ਲੱਗ ਜੂਗਾ ਵੀ ਸਰਕਾਰ ਇਦਾਂ ਚਾਹੁੰਦੀ ਹੈ ਵੀ ਜਿਹੜਾ ਫੜਾਣਾ ਚਾਹੁੰਦਾ ਹੈ, ਜਿਹੜੇ ਬੰਦੇ ਫੜਾਉਂਦੇ ਨੇ ਉਹਨਾਂ ਨੂੰ ਕਾਰਵਾਈ ਤੋਂ ਰੋਕਿਆ ਜਾਵੇ, ਤੇ ਐਦਾਂ ਹੀ ਕਰਨਾ ਪਊਗਾ ਸਰ।
ਨਾਲੇ ਇਹਦੇ
ਜਿਹੜੇ ਬੰਦੇ ਕਾਰਵਾਈ ਕਰਵਾਉਂਦੇ ਨੇ ਉਹਨਾਂ ਨੂੰ ਚੱਕਿਆ ਜਾਂਦਾ, ਤੇ ਐਦੂ ਵਧੀਆ ਤਾਂ ਉਹਨਾਂ ਦਾ ਐਡਰੈਸ ਦੱਸੋ ਭਾਈ, ਵਾਰਡ ਨੰਬਰ ਸੋਲਾਂ ਛੱਜਗੜਾ ਮਹੱਲਾ, ਇੱਥੇ ਨਸ਼ਾ ਵਿਕਦਾ, ਇੱਥੋਂ ਐਡਰੈਸ ਲਓ ਲਓ ਤੇ ਵੇਚੋ।
ਠੀਕ ਹੈ, ਠੀਕ
ਸਰ ਗੱਲ ਐਦਾਂ ਹੀ ਕਰਨਾ ਪੈਣਾ ਸਰ, ਜੇ ਪੁਲਿਸ ਡਿਪਾਰਟਮੈਂਟ ਸਾਡੇ ਨਾਲ ਐਦਾਂ ਕਰੂਗਾ ਤਾਂ ਇਹਨਾਂ ਨਾਲ ਐਦਾਂ ਹੀ ਚੱਲਣਾ ਪੈਣਾ।
ਦੇਖੋ ਲੋਕ ਇੰਨੇ ਅੱਕੇ ਪਏ ਹੋਏ ਆ, ਦੇਖ ਲਓ ਹਾਲਾਤ, ਕਿੰਨੇ ਲੋਕ ਅੱਕ ਗਏ ਵੀ।
ਸਰ ਹਾਰ ਕੇ ਤਾਂ ਇਹੀ ਰਹਿ ਜਾਊਗਾ ਵੀ ਸਾਨੂੰ ਪੋਸਟਰ ਬੈਨਰ ਲਾਣੇ ਪੈਣੇ ਆ।
ਜੇ ਲੋਕ ਨਸ਼ੇ ਵਾਲੇ ਨੂੰ ਫੜਾਉਂਦੇ ਆ, ਸਰਕਾਰ ਹੋਕਾ ਦੇ ਰਹੀ ਹੈ, ਬੈਨਰ ਲਾ ਰਹੀ ਹੈ, ਪੋਸਟਰ ਲਾ ਰਹੀ ਹੈ, ਕਰੋੜਾਂ ਰੁਪਏ ਸਰਕਾਰ ਨੇ ਲਾਤੇ ਕਿ ਅਸੀਂ ਯੁੱਧ ਨਸ਼ੇ ਵਿਰੁੱਧ, ਕਿ ਇਹ ਨਸ਼ੇ ਦੇ ਵਿਰੁੱਧ ਯੁੱਧ ਹੈ? ਜਿਹੜੇ ਤੁਹਾਡੇ ਨਾਲ ਯੁੱਧ ਲੜਨਾ ਚਾਹੁੰਦੇ ਉਹਨਾਂ ਨੂੰ ਤੁਸੀਂ ਅੰਦਰ ਦੇਈ ਜਾਂਦੇ ਹੋ।
ਚਿੱਟਾ ਵੇਖ ਰਿਹਾ।
ਕਮਾਲ ਹੋ ਗਈ, ਇਹ ਪਹਿਲਾ ਕੇਸ ਦੇਖਿਆ ਪੰਜਾਬ ਬਹੁਤ ਮਾੜੀ ਗੱਲ ਹੈ, ਬੜੀ ਮੰਦਭਾਗੀ।
ਸਾਰੇ ਕੈਮਰੇ 'ਚ ਆ ਰਹੇ
ਸੋ ਆਮ ਆਦਮੀ ਪਾਰਟੀ ਤੋਂ ਲੀਡਰਸ਼ਿਪ ਇੱਥੇ ਮੌਜੂਦ ਹੈ, ਤਾਂ ਉਹਨਾਂ ਦੇ ਨਾਲ ਵੀ ਜਿਹੜਾ ਹੈ।
ਹਾਂਜੀ ਹਾਂ ਠੀਕ।
ਇੱਕ ਮਿੰਟ, ਇੱਕ ਮਿੰਟ ਜੀ।
ਆ ਸੁਣ ਯਾਰ,
ਆਇਆ ਸੁਣ ਸੋਹਣੇ ਤਰ੍ਹਾਂ।
ਹਾਂਜੀ ਬਰਾੜ
ਤੇ
ਬਰਾੜ ਸਾਹਿਬ, ਅੱਜ ਕੀ ਮਾਮਲਾ ਸੀ? ਅੱਜ
ਬੜਾ ਵੱਡਾ ਇੱਕ ਮਸਲਾ ਹੋਇਆ ਬੁਰਜਾ ਰੋਡ ਤੇ। ਹੁਣ ਸਾਰੀਆਂ ਪਾਰਟੀਆਂ, ਅਕਾਲੀ ਦਲ ਵੀ ਹੈ ਤੇ ਕਾਂਗਰਸ ਵੀ ਹੈ, ਉਹ ਦੋਸ਼ ਲਾ ਰਹੀ ਹੈ ਕਿ ਕੁਝ ਨਸ਼ੇ ਵਾਲੇ। ਕੀ ਤੁਹਾਡਾ ਪੱਖ ਹੈ?
ਇਹ ਜਿਹੜਾ ਹੀ ਅਸੀਂ ਚਲੋ ਆਪਦੇ ਜੋ ਵੀ ਸਾਡੇ ਆਮ ਆਦਮੀ ਪਾਰਟੀ ਦੇ ਜਾਂ ਜਿਹੜੇ ਉੱਥੋਂ ਦੇ ਨਾਗਰਿਕ ਅਸੀਂ ਉਹਨਾਂ ਨੂੰ ਪੁੱਛਿਆ ਜੋ ਵੀ ਹੋਇਆ, ਜਾਂ ਅਸੀਂ ਪੁਲਿਸ ਤੇ ਪੁੱਛਿਆ, ਉਹਦੇ 'ਚ ਇਹ ਹੋਇਆ ਜੀ, ਜਦੋਂ ਇਹ ਪਹਿਲਾਂ ਇਹਨਾਂ ਨੇ ਉੱਥੇ ਕੋਈ ਇਹਨਾਂ ਨੇ ਮੁਲਜ਼ਮ ਫੜੇ ਸੀਗੇ ਉੱਥੇ ਮਹੱਲੇ ਵਾਲਿਆਂ ਨੇ, ਤਿੰਨ ਚਿੱਟਾ ਲੈਣ ਆਏ ਸੀਗੇ, ਇਹਨਾਂ ਨੂੰ ਫੜ ਕੇ ਇਹਨਾਂ ਨੇ ਪੀਸੀਆਰ ਨੂੰ ਫੋਨ ਕੀਤਾ। ਐਸਐਚਓ ਕਹਿੰਦੇ ਵੀ ਸੱਤ ਸੱਤ ਮਿੰਟ ਦੇ ਅੰਦਰ ਹੀ ਅਸੀਂ ਉੱਥੇ ਹਾਂ ਪਹੁੰਚ ਗਏ, ਉੱਥੇ ਪੀਸੀਆਰ ਪਹੁੰਚ ਗਈ ਆ। ਉਹਨਾਂ ਨੇ ਕੀ ਕੀਤਾ ਕਿ ਜਦੋਂ ਤੋਂ ਫੜ ਲਿਆ, ਜਿਹੜੇ ਬੰਦੇ ਫੜ ਲਏ, ਜਿਹੜੀ ਮਹੱਲੇ ਦੀ ਕਿਹਾ ਮਹੱਲੇ ਨੇ ਵੀ ਉੱਤੇ ਪਰਚਾ ਦੇਣਾ, ਪਰਚਾ ਦੇਤਾ। ਜਿਹੜੇ ਘਰੋਂ ਲੈ ਕੇ ਆਏ ਸੀ ਉਸ ਘਰ ਤੇ ਪਰਚਾ ਦੇਤਾ ਉਹਨਾਂ ਨੇ।
ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਨੇ ਧਰਨਾ ਚੁੱਕ ਲਿਆ ਸੀਗਾ ਤੇ ਚਲੋ ਪੁਲਿਸ ਆਪਦੇ ਕੰਮ ਲੱਗ ਗਈ। ਫਿਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਧਰਨੇ ਤੇ ਬੈਠੇ ਆ। ਉਹ ਹੁਣ ਵੀ ਉਹ ਗਾਂਹ ਅਗਰਲੀ ਕਾਲੇ ਕਾਰਵਾਈ ਨੂੰ ਲੈ ਕੇ ਬਹਿ ਗਏ ਵੀ ਭਈ ਸਾਡਾ ਫਿਊਚਰ ਦੇ ਵਿੱਚ ਵੀ ਇੱਥੇ ਕੋਈ ਸਮਾਧਾਨ ਕੀਤਾ ਜਾਵੇ, ਉਹਦੇ ਲਈ ਉਹ ਫਿਰ ਧਰਨੇ ਤੇ ਬੈਠੇ ਆ। ਫਿਰ ਚਲੋ ਮੁਲਾਜ਼ਮ ਗਏ ਆ ਚੱਕਰ ਇਹਨਾਂ ਨੂੰ ਅਹ, ਕਹਿਣ ਗਏ ਆ ਵੀ ਭਾਈ ਤੁਸੀਂ।
ਪਰ ਬਰ ਸਾਹਿਬ, ਧਰਨਾ ਲਾਣਾ ਤਾਂ ਕੋਈ ਮਤਲਬ ਗਲਤ ਗੱਲ ਨਹੀਂ ਹੈਗੀ ਜੇ ਕੋਈ ਜੇ ਕੋਈ ਪ੍ਰੋਟੈਸਟ ਚੀਜ਼।
ਨਹੀਂ, ਨਹੀਂ। ਉਹ ਹੁਣੇ ਆਏ ਨੇ ਜੀ, ਇਹ ਤਾਂ ਐਸਐਚਓ ਸਾਹਿਬ ਦੱਸ ਸਕਦੇ ਆ ਨਾ ਵੀ ਅਹ, ਕਿਹੜੀ ਕਾਰਵਾਈ ਚ ਉਹਨਾਂ ਨੇ ਉਹਨਾਂ ਨੂੰ ਚੱਕਿਆ ਜਾਂ ਕਿਵੇਂ ਆ। ਹੁਣ ਅਸੀਂ ਤਾਂ ਜੋ ਵੀ ਸੀਗਾ ਬਣਦਾ ਸੀ, ਜੋ ਅਸੀਂ ਕਰ ਸਕਦੇ, ਜਿਹੜੇ ਬੰਦੇ ਆ ਸਾਡੇ ਵਾਰਡ ਪ੍ਰਧਾਨ ਜੀ ਖੜੇ ਆ ਸੋਹਣ ਜੀ, ਅਸੀਂ ਤਾਂ ਇਹਨਾਂ ਨੂੰ ਕਹਿ ਕੇ ਕਿਹਾ ਸੀ ਉਹਨਾਂ
ਵਾਰਡ ਵਾਸੀ ਨੇ ਇੱਕ ਗੱਲ, ਬਰਾੜ ਸਾਹਿਬ, ਤੁਸੀਂ ਕਿਉਂਕਿ ਆਮ ਆਦਮੀ ਪਾਰਟੀ ਦੇ ਸ਼ਹਿਰ ਦੇ ਪ੍ਰਧਾਨ ਹੋ। ਵਾਰਡ ਵਾਸੀ ਗੱਲ ਵਾਰ-ਵਾਰ ਕਹਿ ਰਹੇ ਹੈ ਕਿ ਅਸੀਂ ਨਸ਼ੇ ਦੀ ਸ਼ਿਕਾਇਤ ਕੀਤੀ, ਸ਼ਿਕਾਇਤ ਕਰਨ ਤੋਂ ਬਾਅਦ ਬਜਾਏ ਕਾਰਵਾਈ ਦੇ ਜਿਹੜੇ ਬੰਦਿਆਂ ਨੇ ਸ਼ਿਕਾਇਤ ਕੀਤੀ ਉਹਨਾਂ ਨੂੰ ਫੜ ਲਿਆ। ਇਹਦੇ ਨਾਲ ਕੀ ਮੈਸੇਜ ਹੋਊ? ਇੱਕ ਇੱਕ ਤਰਫ ਦਾ ਆਪਣੀ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਪਾਰਟੀ ਦੀ ਪੰਜਾਬ ਲੈਵਲ ਤੇ, ਫਿਰ ਇਸ ਚੀਜ਼ ਨਾਲ ਕੀ ਮੈਸੇਜ, ਇਹ ਗਲਤ ਮੈਸੇਜ ਕਨਵੇ ਹੋ ਗਿਆ?
ਦੇਖੋ ਜੀ, ਅਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਆ, ਉਹ ਮੌਕੇ ਤੇ ਹੁਣ ਮੌਜੂਦ ਨਹੀਂ ਸੀ, ਆ ਰਹੇ ਆ। ਉਹਨਾਂ ਨੂੰ ਅਸੀਂ ਪੁੱਛਿਆ ਵੀ ਇਹਨਾਂ ਨੂੰ ਕਿਉਂ ਚੱਕਿਆ, ਵੀ ਕਿਹੜੇ ਗੱਲ 'ਚ। ਉਹ ਕਹਿੰਦੇ ਵੀ ਚਲੋ ਸਾਨੂੰ ਕੋਈ ਡਾਊਟ ਸੀ, ਅਸੀਂ ਉਹ ਡਾਊਟ ਦੇ ਵਿੱਚ ਕਿਸੇ ਨੂੰ ਸ਼- ਲੱਗੇ ਕੋਈ ਸ਼ਰਾਰਤੀ ਅਨਸਰ ਕਿਸੇ ਉਸ 'ਚ ਚੱਕ ਲਏ, ਪਰ ਬਾਅਦ 'ਚ ਸਾਰਾ ਕੁਝ ਕਰਕੇ ਇਨਕੁਆਇਰੀ ਕਰਕੇ ਉਹਨਾਂ ਨੇ ਹੁਣ ਬੰਦੇ ਰਿਲੀਜ਼ ਕਰਤੇ, ਛੱਡਤੇ ਆ ਜੀ ਸਾਰੇ ਬੰਦੇ ਹੁਣ।
ਤੇ ਜਿਹੜੇ ਦੋਸ਼ ਲਾ ਰਹੇ ਨੇ ਚਾਹੇ ਬਾਕੀਆਂ ਪਾਰਟੀਆਂ ਦੇ ਆਗੂ ਦੋਸ਼ ਨੇ, ਉਹਦੇ ਬਾਰੇ ਤੁਹਾਡੇ
ਦੇਖੋ ਜੀ, ਬਾਕੀ ਪਾਰਟੀਆਂ ਰੋਟੀਆਂ ਸੇਕਦੀਆਂ, ਮੌਕੇ ਤੇ ਆ ਗਏ, ਦੋ ਵਜੇ ਆ ਜਾਂਦੇ, ਗਿਆਰਾਂ ਵਜੇ ਆ ਜਾਂਦੇ, ਇਹਨਾਂ ਦੇ ਨਾਲ ਹੀ ਧਰਨੇ 'ਚ ਹੀ ਬਹਿ ਜਾਂਦੇ ਆ ਕੇ।
ਹੂੰ
ਨਸ਼ਾ ਚਲਾਇਆ ਕਿਹਨਾਂ ਨੇ ਆ? ਇਹਨਾਂ ਨੇ ਚਲਾਇਆ। ਜਿਹੜੇ ਅੱਜ ਥਾਣਿਆਂ ਦੇ ਬਾਹਰ ਖੜੇ ਆ, ਇਹਨਾਂ ਨੇ ਚਲਾਇਆ ਨਸ਼ਾ, ਹੋਰ ਕਿਹਨਾਂ ਨੇ ਚਲਾਇਆ?
ਹੂੰ
ਅਸੀਂ ਤਾਂ ਲਿਆਂਦਾ ਨਹੀਂਗਾ। ਅਸੀਂ ਤਾਂ ਉਹਨੂੰ ਸਮੇਟਣ ਦਾ ਯਤਨ ਕਰ ਰਹੇ ਆ, ਕਦੇ ਕੋਈ ਅਸੀਂ ਮੁਹਿੰਮ ਚਲਾ ਰਹੇ ਆ, ਕਦੇ ਕੋਈ ਚਲਾ ਰਹੇ ਆ।
ਇੱਕ ਐਸਐਚਓ ਸਾਹਿਬ ਦੇ ਦੋਸ਼ ਵੀ ਲਾ ਰਹੇ ਆ ਵੀ ਉਹ ਆਮ ਆਦਮੀ ਪਾਰਟੀ ਦੇ ਵਰਕਰ ਬਣ ਕੇ ਕੰਮ ਕਰ ਰਹੇ ਨੇ, ਉਹ ਕਿਵੇਂ?
ਉਹ ਇਹਦਾ ਲੱਗਦੇ ਰਹਿੰਦੇ ਆ ਦੋਸ਼। ਦੋਸ਼ਾਂ ਦਾ ਕੀ ਹੈ, ਇਹਨਾਂ ਨੇ ਦੋਸ਼ ਹੀ ਲਾਉਣੇ, ਹੁਣ ਕਰਨਾ ਕੀ ਹੈ? ਹੈ ਤਾਂ ਹੈ ਨਹੀਂ ਕੁਛ ਇਹਨਾਂ ਦੇ ਪੱਲੇ।
ਹਾਂ, ਤੇ ਕੀ ਹੁਣ ਸਟੈਂਡ ਹੈ ਨਸ਼ਿਆਂ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਇਸ ਮਸਲੇ ਨੂੰ ਲੈ ਕੇ?
ਸਟੈਂਡ ਕਲੀਅਰ ਹੈ ਜੀ ਸਾਰਾ ਕੁਛ।
ਮੈਡਮ ਮੈਡਮ ਨੇ ਤੁਸੀਂ ਗੱਲ ਨੋਟਿਸ
ਦੇਖੋ, ਜਿਹੜੇ ਐਸਐਚਓ ਤੇ ਕਹਿੰਦੇ ਆ ਨਾ ਵਰਕਰ, ਸੋਲਾਂ ਪਰਚੇ ਇਸੇ ਐਸਐਚਓ ਨੇ ਇਸੇ ਬੁਰਜਾਂ ਰੋਡ ਤੇ ਦਿੱਤੇ ਸੀ।
ਦਿੱਤੇ ਆ।
ਪੁੱਛ ਲਓ ਕੋਈ ਵੀ ਬੰਦਾ, ਇਸੇ ਐਸਐਚਓ ਨੇ ਦਿੱਤੇ ਸੀ, ਰਿਕਾਰਡ ਉਸ ਬੰਦੇ ਦਾ। ਇਸੇ ਬੁਰਜਾਂ ਰੋਡ ਦੇ ਬੰਦਿਆਂ ਦਾ ਹੁੱਕਾ ਪਾਣੀ ਬੰਦ ਕੀਤਾ ਸੀਗਾ ਘੱਟੋ ਘੱਟ ਮੇਰੇ ਹਿਸਾਬ ਨਾਲ ਡੇਢ ਮਹੀਨਾ ਕਿ ਸਵਾ ਮਹੀਨਾ,
ਨਹੀਂ, ਤਿੰਨ ਮਹੀਨੇ।
ਤਿੰਨ ਮਹੀਨੇ ਪਾ- ਹੁੱਕਾ ਪਾਣੀ ਬੰਦ ਕੀਤਾ ਨਸ਼ੇ ਵਾਲਿਆਂ ਦਾ। ਤੇ ਤੁਸੀਂ ਇਹ ਵੇਖੋ ਵੀ ਉਹਨਾਂ ਨੂੰ ਬਾਅਦ ਦੇ ਵਿੱਚ ਰਿਲੀਜ਼ ਕਰਾਉਣ ਵਾਸਤੇ ਇਹੀ ਮਹੱਲੇ ਵਾਲਿਆਂ ਨੇ ਆ ਕੇ ਬੇਨਤੀ ਕੀਤੀ ਵੀ ਉਹ ਨਹੀਂ ਕਰਨਗੇ, ਸੋਹਾਂ ਵੀ ਪਾ ਗਏ ਬੰਦੇ।
ਇਹੀ ਮਹੱਲੇ ਵਾਲੇ।
ਹੁਣ ਚਲੋ ਮਹੱਲਾ ਕੀ ਹੁੰਦਾ ਨਾ, ਮਹੱਲਾ ਤਾਂ ਇਹ ਸੋਚਦਾ ਹੁੰਦਾ ਵੀ ਚੱਲ ਸਾਡੇ ਭਰਾ ਭੈਣਾਂ ਛੱਡ ਦੇਣਗੇ ਗੰਦੀਆਂ ਆਦਤਾਂ, ਜਦੋਂ ਬੰਦਾ ਛੱਡਦਾ ਆਪਾਂ ਇਹਨੂੰ ਦੁਬਾਰਾ ਮੌਕਾ ਦਈਏ। ਉਹਨਾਂ ਨੇ ਮੌਕਾ ਦਿੱਤਾ, ਪਰ ਉਹਨਾਂ ਨੇ ਸੋਹਾਂ ਖਾਣ ਤੋਂ ਬਾਅਦ ਵੀ ਇਹ ਕੰਮ ਨਹੀਂ ਛੱਡਿਆ। ਤੇ ਫਿਰ ਇਹਦੇ ਵਿੱਚ ਤਾਂ ਹੀ ਦੇਖੋ ਜੇਲ੍ਹਾਂ ਉਹ ਕੱਟ ਕੇ ਆਏ ਆ। ਪਹਿਲਾਂ ਸਾਰੇ ਬੰਦੇ ਅੰਦਰ ਸੀਗੇ, ਉਹ ਚਲੇ ਵੀ ਗਏ ਸੀ, ਸਾਰੇ ਮਹੱਲੇ ਨੂੰ ਪਤਾ, ਸ਼ਾਂਤੀ ਵੀ ਆ ਗਈ ਸੀ। ਹੁਣ ਉਹ ਫਿਰ ਬੇਲ ਤੇ ਬਾਹਰ ਆ ਕੇ ਇਹੀ ਕੰਮ ਕਰਨਾ ਉਹਨੇ ਸ਼ੁਰੂ ਕੀਤਾ। ਹੁਣ ਇਹਦੇ ਵਿੱਚ ਇਹੀ ਹੈ ਨਾ ਜੀ, ਪੁਲਿਸ ਦਾ ਸਿਰਫ ਜੇ ਰਿਕਵਰੀ ਮਿਲਦੀ ਉਹ ਬੰਦੇ ਨੂੰ ਫੜ ਸਕਦੀ ਹੈ। ਹੁਣ ਜਿਹੜੇ ਬੰਦਿਆਂ ਤੇ ਇਹਨਾਂ ਨੇ ਕਿਹਾ ਉਹ ਅੰਦਰ ਹੈ ਜੀ, ਕੋਈ ਵੀ ਬਾਹਰ ਨਹੀਂ ਉਹਨਾਂ ਚ। ਜਿਹੜੇ ਬੰਦੇ ਨੇ ਕਿਹਾ ਵੀ ਕੋਈ ਪੂਜਾ ਰਾਣੀ ਸੀ ਉਹ ਤੇ ਪਰਚਾ ਕਰੋ, ਉਹ ਤੇ ਕੀਤਾ ਹੋਇਆ ਜਾਂ
ਜਿਹੜੇ ਬੇਕਸੂਰ ਛੱਡ ਹੀ ਦਿੱਤੇ ਉਹਦਾ।
ਹਾਂਜੀ,
ਠੀਕ ਹੈ।
ਓਕੇ।